ਦੋਸਤੋ, ਇਸ ਵੇਲੇ ਤੁਸੀਂ ਦੇਖ ਰਹੇ ਹੋ Australia ਦੇ ਵਿੱਚ ਅਸਟ੍ਰੇਲੀਅਨ ਸਿੱਖ ਗੇਮਸ ਹੋ ਰਹੀਆਂ ਨੇ, ਛੱਤਵੀਆਂ ਅਸਟ੍ਰੇਲੀਅਨ ਸਿੱਖ ਗੇਮਸ ਹੋ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਮੇਨ ਹੀਰੋ ਤੁਸੀਂ ਸਾਰਿਆਂ ਨੂੰ ਕੰਮ ਕਰਦੇ ਦੇਖ ਰਹੇ ਹੋ, ਆਪੋ ਆਪਣੀਆਂ ਸੇਵਾ ਨਿਭਾ ਰਹੇ ਨੇ, ਲੇਕਿਨ ਇੱਕ ਸਾਇਲੈਂਟ ਵੇ ਨਾਲ ਇੱਕ ਪਰਸਨੈਲਿਟੀ ਜਿਹੜੀ ਕੰਮ ਕਰ ਰਹੀ ਹੈ ਸਭ ਦੇ ਪਿੱਛੇ, ਉਹ ਨੇ ਸਰਦਾਰ ਬਲਵੰਤ ਸਿੰਘ ਜੀ ਐਡੀਲੇਡ ਤੋਂ। ਐਡੀਲੇਡ ਜੋ ਕਿ ਇਸ ਵੇਲੇ ਇਹਨਾਂ ਗੇਮਾਂ ਨੂੰ ਹੋਸਟ ਕਰ ਰਿਹਾ ਹੈ। ਤੇ ਮਿਲਾਉਂਦੇ ਹਾਂ ਸਰਦਾਰ ਬਲਵੰਤ ਸਿੰਘ ਜੀ ਨਾਲ ਔਰ ਪੁੱਛਦੇ ਹਾਂ ਕਿ ਕਿਸ ਹੱਦ ਤੱਕ ਇਸ ਗੇਮ ਨੂੰ ਇਹਨਾਂ ਇਸ ਗੇਮ ਕਰਾਉਣ ਵਾਸਤੇ ਤੁਸੀਂ ਸਮਝਦੇ ਹੋ ਕਿ ਜਿੰਨੇ ਉਪਰਾਲੇ ਕੀਤੇ ਨੇ ਤੇ ਕਿਸ ਹੱਦ ਤੱਕ ਤੁਸੀਂ ਸਾਰਥਕ ਆਪਣੇ ਆਪਣੇ ਆਪ ਨੂੰ ਸਮਝਦੇ ਆ। ਸਭ ਤੋਂ ਪਹਿਲਾਂ ਬਲਵੰਤ ਸਿੰਘ ਜੀ, ਸਵਾਗਤ ਹੈ ਜੀ ਤੁਹਾਡਾ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਟਾਈਮ ਕੱਢ ਕੇ ਆਏ ਹੋ। ਜੈ- ਜਿਸ ਤਰ੍ਹਾਂ ਕਿ ਤੁਸੀਂ ਦੇਖ ਹੀ ਰਹੇ ਹੋ, ਮੇਲਾ ਜੋ ਹੈ ਕੱਲ੍ਹ ਦਾ ਲੱਗਿਆ ਹੋਇਆ ਹੈ ਤੇ ਮ- ਦੁਨੀਆ ਜਿਹੜੀ ਹੈ ਸਾਰੇ Australia ਤੋਂ, ਨਿਊਜ਼ੀਲੈਂਡ ਤੋਂ, ਹੋਰ ਕੰਟਰੀਆਂ ਤੋਂ, ਇੰਡੀਆ ਤੋਂ, ਅਮਰੀਕਾ ਤੋਂ, ਕੈਨੇਡਾ ਤੋਂ ਹੁੰਮ ਹੁਮਾ ਕੇ ਪਹੁੰਚੀਆਂ ਹਨ ਤੇ ਗੇਮਾਂ ਜੋ ਹੈ ਲਗਾਤਾਰ ਚੱਲ ਰਹੇ। ਇਸ ਵੇਲੇ ਜਿੱਥੇ ਆਪਾਂ ਬੈਠੇ ਹਾਂ, ਇੱਕ ਕਬੱਡੀ ਦਾ ਮੇਨ ਸਟੇਡੀਅਮ ਆ ਜੀ, ਜੋ ਕਬੱਡੀ ਦੇ ਮੈਚ ਚੱਲ ਰਹੇ ਹੈ। ਤੁਸੀਂ ਦੇਖ ਹੀ ਰਹੇ ਹੋ ਕਿ ਕਿੰਨੀ ਕੁ ਸੰਗਤਾਂ ਜੋ ਪਹੁੰਚੀ ਹੈ। ਤੇ ਮੈਂ ਆਪਣੇ ਜਿਹੜੇ ਬੰਦੇ ਸਭ ਤੋਂ ਜਿਹੜੇ ਪਹਿਲਾਂ ਜਿਨ੍ਹਾਂ ਬੰਦਿਆਂ ਨੇ ਇਹ ਗੇਮਾਂ ਨੂੰ ਸਕਸੈਸਫੁਲ ਕਰਨ ਵਾਸਤੇ ਸਾਡੇ ਸਪੌ ਜਿਹੜੇ ਸਾਡੇ ਸਾਰੇ ਸਪਾਂਸਰਸ ਆ, ਮੈਂ ਉਹਨਾਂ ਦਾ ਦਿਲੀ ਧੰਨਵਾਦ ਕਰਦਾ ਹਾਂ ਤੇ ਆਪਣੀ ਜਿਹੜੀ ਕਮੇਟੀ ਹੈ, ਜਿਨ੍ਹਾਂ ਨੇ ਪੂਰੇ ਹਫਤੇ ਤੋਂ, ਯਾਨੀ ਕਿ ਅੱਠ ਮਹੀਨੇ ਤੋਂ ਪੂਰੀਆਂ ਤਿਆਰੀਆਂ ਕਰਕੇ ਇਹ ਸਾਰਾ ਪ੍ਰੋਗਰਾਮ ਜਿਹੜਾ ਅਰੇਂਜਮੈਂਟ ਕੀਤਾ ਹੈ, ਜੋ ਵੀ ਤੁਸੀਂ ਦੇਖ ਰਹੇ ਹੋ, ਇਹ ਉਹਨਾਂ ਦੀ ਮਿਹਨਤ ਦਾ ਸਦਕਾ ਕਰਕੇ ਹੀ ਸਭ ਕੁਝ ਹੋਇਆ ਹੈ। ਤੇ ਬਾਕੀ ਮੇਰੇ ਵੱਲੋਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ, ਜੇਕਰ ਤੁਸੀਂ ਅਜੇ ਤੱਕ ਪਹੁੰਚੇ ਨਹੀਂ ਹੋ ਤਾਂ ਆਓ, ਮੇਲੇ 'ਚ ਸ਼ਾਮਲ ਹੋਵੋ। ਲੰਗਰ ਚੱਲ ਰਹੇ ਨੇ, ਦੂਜੇ ਪਾਸੇ ਕਲਚਰ ਦੇ ਪ੍ਰੋਗਰਾਮ ਚੱਲ ਰਹੇ ਨੇ। ਜਿੱਥੇ ਅਸੀਂ ਇਸ ਵੇਲੇ ਬੈਠੇ ਹਾਂ, ਇਹ ਕਬੱਡੀ ਦੀ ਮੇਨ ਗਰਾਊਂਡ ਹੈ, ਜਿੱਥੇ ਕਬੱਡੀ ਦੇ ਮੈਚ ਚੱਲ ਰਹੇ ਨੇ। ਆਓ, ਇੰਜੋਏ ਕਰੋ। ਸਾਰੀ ਸੰਗਤ ਨੂੰ ਖੁੱਲ੍ਹਾ ਸੱਦਾ ਹੈ। ਲੰਗਰ ਫ੍ਰੀ ਹੈ, ਪਾਣੀ ਫ੍ਰੀ ਹੈ, ਹਰ ਚੀਜ਼ ਫ੍ਰੀ ਹੈ, ਕੋਈ ਐਂਟਰੀ ਨਹੀਂ ਹੈ। ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ।
ਪੈਂਤੀ ਸਾਲ ਪਹਿਲਾਂ ਇਹਦਾ ਇੱਕ ਛੋਟਾ ਜਿਹਾ ਬੂਟਾ ਲੱਗਾ ਇਹਨਾਂ ਗੇਮਾਂ ਦਾ, ਅੱਜ ਇਸ ਹੱਦ ਤੱਕ ਪਹੁੰਚ ਗਿਆ ਕਿ ਪੂਰੇ ਵਿਸ਼ਵ ਦੇ ਵਿੱਚ, ਪੂਰੇ ਵਿਸ਼ਵ ਦੇ ਪੰਜਾਬੀ ਇੱਥੇ ਪਹੁੰਚੇ ਨੇ, ਪੂਰੇ ਵਿਸ਼ਵ ਦੇ ਵਿੱਚ ਇਹਦੀ ਚਰਚਾ ਹੈ। ਕਿਸ ਤਰ੍ਹਾਂ ਮਹਿਸੂਸ ਕਰਦੇ ਹੋ, ਕੀ ਮਾਣ ਮਹਿਸੂਸ ਕਰਦੇ ਹੋ?
ਦੇਖੋ ਜੀ, ਇਹ ਗੇਮਾਂ ਜਿਹੜੀਆਂ ਸਾਡੇ ਸ਼ਹਿਰ ਤੋਂ ਉੱਨੀ ਸੌ ਅਠਾਸੀ ਵਿੱਚ ਸ਼ੁਰੂ ਹੋਈਆਂ ਸਨ, ਤਾਂ ਮੈਂ ਤਾਂ ਉਸ ਵੇਲੇ ਅਜੇ ਨਵਾਂ ਹੀ ਇੱਥੇ ਆਇਆ ਸੀ, ਤਾਂ ਮੈਨੂੰ ਮ, ਉਸ ਕਮੇਟੀ ਵਿੱਚ ਐਜ਼ ਏ ਮੈਂਬਰ ਬਣਨ ਦਾ ਮੌਕਾ ਮਿਲਿਆ। ਉਹਨਾਂ ਤੋਂ ਬਾਅਦ ਇਹ ਜਿਹੜੀਆਂ ਸਾਡੀਆਂ ਗੇਮਾਂ ਹੈ, ਕਿਉਂਕਿ ਹਰ ਸਟੇਟ ਵਿੱਚ ਹਰ ਸਾਲ ਜਿਹੜੀਆਂ ਹੁੰਦੀਆਂ ਨੇ, ਅਗਲੇ ਸਾਲ ਜੋ ਹੋ ਰਹੀਆਂ ਨੇ ਉਹ ਸਿਡਨੀ ਹੋ ਰਹੀਆਂ ਹਨ, ਉਸ ਤੋਂ ਬਾਅਦ ਅਗਲੇ ਸਾਲ ਮੈਲਬਨ ਹੋਣੀਆਂ ਹਨ। ਇਸੇ ਤਰ੍ਹਾਂ ਸੱਤਾਂ ਸਾਲਾਂ ਬਾਅਦ ਜੋ ਸਾਡੀ ਸਟੇਟ ਦੀ ਦੁਬਾਰਾ ਫਿਰ ਵਾਰੀ ਆਉਂਦੀ ਹੈ। ਤੇ ਇਸ ਕਰਕੇ ਇਹ ਜਿਹੜੀਆਂ ਗੇਮਾਂ ਹੈ ਤੇ ਸਾਰੀਆਂ ਦੀ ਜਦੋਂ ਸਟੇਟਾਂ ਜ਼ਿੰਮੇਵਾਰੀ ਲੈਂਦੀਆਂ ਹਨ, ਉਹ ਫਿਰ ਪੂਰੇ ਸਾਰੀ ਸੰਗਤ ਨੂੰ ਇਕੱਠਾ ਕਰਕੇ ਕਰਾਉਂਦੀਆਂ ਹਨ ਤੇ ਸਾਰਿਆਂ ਦੇ ਉਤਸ਼ਾਹ ਨਾਲ ਹੀ, ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਸਭ ਕੰਮ ਹੁੰਦੇ ਆ।
ਜਿਸ ਤਰ੍ਹਾਂ ਕਿ ਪਹਿਲਾਂ ਹਾਕੀ ਤੋਂ ਸ਼ੁਰੂ ਹੋਈ, ਮੈਂ ਸਵਾਲ ਫਿਰ ਉੱਥੋਂ ਲੈ ਕੇ ਆਵਾਂਗੇ। ਅੱਜ ਬਹੁਤ ਸਾਰੀਆਂ ਗੇਮਾਂ ਇਹਦੇ ਇਸ ਦੇ ਵਿੱਚ ਸ਼ਾਮਲ ਕਰ ਲਈਆਂ ਗਈਆਂ। ਕੀ ਆਉਣ ਵਾਲੇ ਸਮੇਂ ਦੇ ਵਿੱਚ ਸੋਚਦੇ ਹੋ ਕਿ ਹੋਰ ਗੇਮਾਂ ਵੀ ਇਹਦੇ ਵਿੱਚ ਅ, ਹੋਰ ਐਡ ਕੀਤੀਆਂ ਜਾਣਗੀਆਂ?
ਇਹ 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 ਬੜੀ ਖੁਸ਼ੀ ਦੀ ਗੱਲ ਹੈ ਕਿ ਜੋ ਗੇਮਾਂ ਹੋਈਆਂ ਸਿਰਫ ਹਾਕੀ ਦੇ ਫਰੈਂਡਲੀ ਮੈਚਾਂ ਤੋਂ ਸ਼ੁਰੂ ਹੋਈਆਂ ਸੀ, ਉਸ ਤੋਂ ਬਾਅਦ ਜਿਹੜੀਆਂ ਇਹ ਹੋਰ ਜਿਹੜੀਆਂ ਸੌਕਰ ਦੀਆਂ ਤਾਂ ਹੋਰ ਜਿਹੜੀਆਂ ਗੇਮਾਂ ਸੀ ਇਹਦੇ ਵਿੱਚ ਸ਼ਾਮਲ ਕੀਤੀਆਂ ਗਈਆਂ। ਅਸੀਂ ਹਰ ਸਾਲ ਹੀ ਕੁਛ ਜਿਹੜੀਆਂ ਨਵੀਆਂ ਗੇਮਾਂ ਇਹਨਾਂ ਦੇ ਵਿੱਚ ਸ਼ਾਮਲ ਕਰਦੇ ਹਾਂ ਅਤੇ ਆਸ ਕਰਦੇ ਹਾਂ ਕਿ ਅੱਗੇ ਤੋਂ ਜਿਹੜੀਆਂ ਜਿਹੜੀਆਂ ਹੋਰ ਆਪਣੀਆਂ ਗੇਮਾਂ ਜਿਹਨਾਂ 'ਚ ਬੱਚੇ ਆਪਣੇ ਭਾਗ ਲੈਂਦੇ ਆ, ਉਹ ਹੋਰ ਸ਼ਾਮਲ ਕੀਤੀਆਂ ਜਾਣਗੀਆਂ।
ਧੰਨਵਾਦ ਜੀ, ਧੰਨਵਾਦ। Thank you sir.
Thank you ਵੀਰ ਜੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ, ਟਾਈਮ ਕੱਢ ਕੇ ਆਏ ਆ। ਤੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।